ਕੰਗਣਾ ਦੇ ਥੱਪੜ ਮਾਮਲੇ ਤੋਂ ਬਾਅਦ ਹਿਮਾਚਲ ਪ੍ਰਦੇਸ਼ ਦੇ ਵਿੱਚ ਸੈਰ ਸਪਾਟਾ ਕਰਨ ਜਾਣ ਵਾਲੇ ਪੰਜਾਬੀਆਂ ਨੂੰ ਹਿਮਾਚਲੀਆਂ ਵੱਲੋਂ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ। ਜੇਕਰ ਤੁਸੀਂ ਵੀ ਪਹਾੜਾਂ ਦੇ ਵਿੱਚ ਜਾਣ ਦਾ ਪਲਾਨ ਬਣਾ ਰਹੇ ਹੋ ਜਾਂ ਫਿਰ ਜਾਣ ਦੀ ਤਿਆਰੀ ਵਿੱਚ ਹੋ ਤਾਂ ਜਰਾ ਠਹਿਰ ਜਾਓ ਤੇ ਇਸ ਲਖਵਿੰਦਰ ਸਿੰਘ ਲੱਖੂ ਦਾ ਹਾਲ ਦੇਖ ਲਓ, ਕਿਤੇ ਤੁਹਾਡਾ ਅਜਿਹਾ ਹਾਲ ਨਾ ਹੋ ਜਾਵੇ। ਜੀ ਹਾਂ, ਅਸੀਂ ਤੁਹਾਨੂੰ ਡਰਾ ਨਹੀਂ ਰਹੇ ਬਲਕਿ ਸੁਚੇਤ ਕਰ ਰਹੇ ਹਾਂ। ਲਖਵਿੰਦਰ ਸਿੰਘ ਲੱਖੂ ਫਿਲੌਰ ਤੋਂ ਬੀਤੇ ਦਿਨੀ ਮਣੀਕਰਨ ਸਾਹਿਬ ਜਾ ਰਹੇ ਸਨ। ਬਦਕਿਸਮਤੀ ਰਾਸਤੇ ਵਿੱਚ ਇਹਨਾਂ ਦੀ ਗੱਡੀ ਖਰਾਬ ਹੋ ਗਈ ਤੇ ਇਸੇ ਦੌਰਾਨ ਹੀ ਦਰਜਨਾਂ ਗੁੰਡਿਆਂ ਨੇ ਇਹਨਾਂ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੌਰਾਨ ਲੱਖੂ ਦੀ ਬਾਂਹ ਟੁੱਟ ਗਈ ਤੇ ਬਾਕੀ ਦੋ ਸਾਥੀ ਗੰਭੀਰ ਜ਼ਖਮੀ ਹੋ ਗਏ। ਅੱਗੇ ਸੁਣੋ ਲੱਖੂ ਦੇ ਜ਼ੁਬਾਨੀ ਕਿਵੇਂ ਮੌਤ ਦੇ ਮੂੰਹ ਵਿੱਚੋਂ ਆਪਣੀ ਭੱਜ ਕੇ ਜਾਨ ਬਚਾਈ ਹੈ।
ਕੀ ਗੱਲਬਾਤ ਹੋਈ ਆ? ਕੀ ਨਾਂ ਤੁਹਾਡਾ?
ਮੇਰਾ ਨਾਮ ਭਾਈ ਲਖਵਿੰਦਰ ਕੁਮਾਰ ਹੈ ਜੀ।
ਹਾਂਜੀ।
ਅਸੀਂ ਅਸੀਂ ਘੁੰਮਣ ਗਏ ਸੀਗੇ ਜੀ ਮਨੀਕਰਨ ਸਾਹਿਬ, ਅਤੇ ਜਦੋਂ ਇੱਥੋਂ ਗਏ ਹਾਂ ਬੜੇ ਵਧੀਆ, ਅਤੇ ਉੱਥੇ ਖਾਣਾ ਖਾਧਾ ਜਾ ਕੇ ਅਸੀਂ ਢਾਈ ਵੱਜ ਗਏ ਸੀ, ਸ਼ਾਮ ਨੂੰ ਤੁਰੇ ਜੀ ਇੱਥੋਂ।
ਠੀਕ ਹੈ ਜੀ। ਠੀਕ ਹੈ ਜੀ।
ਢਾਈ ਵਜੇ ਜਾ ਕੇ ਅਸੀਂ ਉੱਥੇ ਖਾਣਾ ਖਾਧਾ ਜੀ।
ਹੂੰ।
ਖਾਣਾ ਖਾਣ ਤੋਂ ਬਾਅਦ ਅਸੀਂ ਦਸ ਪੰਦਰਾਂ ਮਿੰਟ ਬਾਅਦ ਤੁਰ ਪਏ ਜੀ ਉੱਥੋਂ। ਤੁਰ ਪਏ, ਕਿਲੋਮੀਟਰ ਗਏ ਆ ਜੀ, ਸਾਡੀ ਗੱਡੀ ਖਰਾਬ ਹੋ ਗਈ।
ਹੂੰ। ਠੀਕ ਹੈ।
ਗੱਡੀ ਖਰਾਬ ਹੋ ਗਈ ਅਤੇ ਉਸ ਤੋਂ ਬਾਅਦ ਵਿੱਚ ਉਹ ਪਤਾ ਨਹੀਂ ਕਿੱਥੋਂ ਨਿਕਲੇ ਆ ਤਿੰਨ ਕੁ ਵਜੇ ਜੀ ਬੰਦੇ ਜੰਗਲ 'ਚੋਂ।
ਹੂੰ ਹੂੰ
ਨਿਕਲਦਿਆਂ ਨੇ ਉਹਨੇ ਸਾਡੀ ਗੱਡੀ ਭੰਨਣੀ ਸ਼ੁਰੂ ਕਰਤੀ। ਫਰੰਟ ਸ਼ੀਸ਼ੇ 'ਤੇ ਮਾਰੀ ਡਾਂਗ, ਬੋਨਟ 'ਤੇ ਮਾਰੀ, ਮਗਰੋਂ ਸਾਈਡ 'ਤੇ ਮਾਰੀ ਡਾਂਗ।
ਠੀਕ ਠੀਕ ਹੈ ਜੀ।
ਜਦੋਂ ਰੌਲਾ ਜਿਹਾ ਸੁਣਿਆ ਤਾਂ ਅਸੀਂ ਫਟਾਫਟ ਬਾਹਰ ਨਿਕਲੇ ਜੀ। ਉਹ ਬਾਹਰ ਨਿਕਲਦਿਆਂ ਹੀ ਉਹ ਸਾਡੇ ਡੰਡੇ ਮਾਰਨ ਲੱਗ ਪਏ।
ਠੀਕ ਹੈ ਜੀ।
ਇੱਕ ਦੇ ਉਹਨੇ ਸਿਰ 'ਚ ਦਾਤ ਮਾਰਿਆ ਨਿਕਲਦੇ ਦੇ ਬਾਹਰ, ਅਤੇ ਮੇਰੇ ਉਹ ਡਾਂਗਾ ਮਾਰਨ ਲੱਗ ਪਏ ਜੀ।
ਠੀਕ ਹੈ।
ਬਾਂਹ 'ਤੇ ਮਾਰੀਆਂ, ਮੂੰਹ 'ਤੇ ਮਾਰੀ, ਲੱਤਾਂ 'ਚ ਮਾਰੀਆਂ ਜੀ।
ਹਾਂਜੀ।
ਚਲੋ ਅਸੀਂ ਗਿਰ ਗਏ।
ਹਾਂਜੀ।
ਫਿਰ ਹੈ ਨਾ ਇੱਕ ਦੇ ਦਾਤ ਮਾਰਿਆ ਜਦੋਂ, ਫਿਰ ਅਸੀਂ ਨੱਠੇ।
ਠੀਕ ਹੈ।
ਮੂਹਰੇ ਖੱਡ ਸੀ, ਅਸੀਂ ਖੱਡ 'ਚ ਹੀ ਛਾਲਾਂ ਮਾਰੀਆਂ ਨੱਠਦਿਆਂ ਨੇ ਆਪਣੀ ਜਾਨ ਬਚਾਉਣ ਲਈ।
ਠੀਕ ਹੈ ਜੀ।
ਜ ਉਹ ਸੀਗੇ ਪੰਦਰਾਂ ਤੋਂ ਵੀਹ ਜਾਣੇ, ਨਾਲ ਲੇਡੀਜ਼ ਵੀ ਸੀ ਉਹਨਾਂ ਦੀ।
ਕਿੰਨੇ ਜਣੇ ਸੀ ਉਹ? ਓਕੇ ਓਕੇ। ਕੀ ਲੁੱਟਣ ਦਾ ਮਕਸਦ ਸੀ, ਕੀ ਮਕਸਦ ਸੀ ਉਹਨਾਂ?
ਭਾਅ ਜੀ ਸਮਝ ਹੀ ਨਹੀਂ ਲੱਗੀ ਕੁਛ ਵੀ, ਲਗਾਇਆ ਵੀ ਐਡਾ ਕੁਛ ਨਹੀਂ ਹੈਗੇ। ਉਹ ਡ- ਇੱਕ ਮੁੰਡੇ ਦੀ ਜੇਬ 'ਚੋਂ ਜੋ ਹੱਥ ਆਇਆ ਉਹ ਪੈਸੇ ਪੂਸੇ ਲੈ ਗਏ ਆ।
ਹਾਂ।
ਮੇਰੀ ਤਾਂ ਉਹਨੇ ਕੋਈ ਤਲਾਸ਼ੀ ਵੀ ਨਹੀਂ ਜੇਬ ਦੀ ਲਈ, ਬਸ ਉਹ ਡੰਡੇ ਹੀ ਮਾਰਦੇ ਗਏ ਜੀ।
ਹਾਂ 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 ਹਾਂ
ਉਹਨੇ ਕੁਛ ਨਹੀਂ ਉਹਨੇ ਕੁਛ ਨਹੀਂ ਸਾਨੂੰ ਪੁੱਛਿਆ, ਕੁਛ ਨਹੀਂ ਦੱਸਿਆ ਜੀ ਵੀ ਕੀ ਹੋਇਆ ਕੀ ਨਹੀਂ ਹੋਇਆ।
ਹਾਂ ਹਾਂ
ਅਸੀਂ ਤਾਂ ਐਨ ਮਜ਼ੇ ਨਾਲ ਸੁੱਤੇ ਪਏ ਸੀ, ਅੱਖ ਹੀ ਲੱਗੀ ਸੀਗੀ ਜੀ।
ਹਾਂ।
ਉਦੋਂ ਹੀ ਪਤਾ ਲੱਗਾ ਜਦੋਂ ਤਿੰਨ ਵਜੇ ਦਾ ਸੀਗਾ ਜੀ ਤੜਕੇ ਤੜਕੇ ਦਾ ਜੀ।
ਟਾਈਮ ਕਿੰਨੇ ਕੁ ਵਜੇ ਦਾ ਸੀ? ਰਾਤ ਤਿੰਨ ਵਜੇ। ਓਕੇ ਓਕੇ।
ਅਤੇ ਉਹਨੇ ਖੱਡ 'ਚੋਂ ਨਿਕਲੇ ਜੰਗਲ 'ਚੋਂ ਜੀ ਉਹ, ਥੱਲਿਓਂ ਫਟਾਫਟ ਚੜ੍ਹੇ ਆ।
ਕਿੱਥੋਂ ਨਿਕਲੇ ਉਹ? ਖ ਖੜ੍ਹ 'ਚੋਂ ਨਿਕਲੇ? ਠੀਕ ਹੈ।
ਪਹਿਲਾਂ ਦੋ ਜਾਣੇ ਆਏ ਡੰਡੇ ਮਾਰਨ ਲੱਗ ਪਏ, ਅਸੀਂ ਭੱਜ ਕੇ ਬਚਾਈਏ, ਖੱਡ 'ਚ ਛਾਲ ਮਾਰੀ।
ਤੁਸੀਂ ਆਪਣੀ ਜਾਨ ਕਿੱਦਾਂ ਬਚਾਈ? ਹਾਂ।
ਜਦੋਂ ਦੇਖਿਆ ਵੀ ਪੱਥਰ ਮਾਰਨ ਲੱਗ ਪਿਆ, ਖੱਡ 'ਚ ਵੀ ਪੱਥਰ ਮਾਰਨ ਲੱਗ ਪਿਆ ਜੀ ਉਹ।
ਠੀਕ ਹੈ ਜੀ।
ਫਿਰ ਅਸੀਂ ਉੱਥੋਂ ਵੀ ਨੱਠੇ ਨਿਕਲੇ ਫਟਾਫਟ ਸਾਈਡ ਸਾਈਡ ਤੋਂ ਦੀ ਨਿਕਲ ਕੇ, ਤਾਂ ਫਿਰ ਅਸੀਂ ਇੱਕ ਭੱਜ ਗਏ ਨਾ, ਕਿੱਡੀ ਦੂਰ ਢਾਬਾ ਸੀਗਾ, ਫਿਰ ਅਸੀਂ ਢਾਬੇ 'ਤੇ ਗਏ ਜੀ।
ਹਾਂ। ਠੀਕ ਹੈ। ਹਾਂ।
ਫਿਰ ਉਹ ਢਾਬੇ ਵਾਲੇ ਨੇ ਸਾਨੂੰ ਹਲਦੀ ਪਾ ਕੇ ਦੁੱਧ ਪਿਲਾਇਆ ਅਤੇ ਉਹਨੇ ਪੁਲਿਸ ਸੱਦੀ।
ਠੀਕ ਹੈ ਜੀ।
ਪੁਲਿਸ ਸੱਦੀ, ਫਿਰ ਪੁਲਿਸ ਉਹਨੇ ਐਂਬੂਲੈਂਸ ਵੀ ਸੱਦੀ ਜੀ ਮੁੰਡੇ ਢਾਬੇ ਵਾਲੇ ਨੇ। ਉਹ ਐਂਬੂਲੈਂਸ ਵਾਲੇ ਸਾਨੂੰ ਹੋਸਪਿਟਲ ਲੈ ਗਏ।
ਠੀਕ ਹੈ।
ਜਾਨੂੰ ਪੁਲਿਸ ਵਾਲੇ ਕਹਿੰਦੇ ਤੁਸੀਂ ਇਲਾਜ ਕਰਾਓ, ਕੋਈ ਨਹੀਂ ਦੇਖਦੇ ਹਾਂ।
ਠੀਕ ਹੈ।
ਉਹ ਕੋਈ ਏਡੇ ਸਾਡੀ ਸੁਣਵਾਈ ਨਹੀਂ ਉੱਥੇ ਹੋਈ ਭਾਅ ਜੀ।
ਅੱਛਾ ਅੱਛਾ, ਹੋਸਪਿਟਲ ਗਏ ਤੁਹਾਨੂੰ?
ਲਗਾਏ ਜੀ ਨਾ, ਉਹਨੇ ਵੀ ਕੋਈ ਇਲਾਜ ਨਹੀਂ ਕੀਤਾ ਜੀ।
ਜਿਹੜੇ ਨਾਲ ਤੁਹਾਡੇ ਮੁੰਡੇ ਕਿੰਨੇ ਜਣੇ ਸੀਗੇ?
ਅਸੀਂ ਸੀਗੇ ਚਾਰ ਪੰਜ ਜਣੇ, ਦੋ ਜਣੇ ਤਾਂ ਭੱਜ ਗਏ ਜਦੋਂ ਮਾਰਨ ਲੱਗ ਪਏ।
ਕਿੱਥੇ ਕਿੱਥੇ ਰਹਿਣ? ਤੁਹਾਡੇ ਪਿੰਡ ਦੇ ਹੀ ਨਾਲ ਹੀ?
ਨਹੀਂ ਜੀ, jalandhar ਦੇ ਹੀ ਸੀਗੇ ਸਾਰੇ।
jalandhar ਦੇ ਰਹਿਣ ਵਾਲੇ ਆ।
ਹਾਂਜੀ ਹਾਂਜੀ, ਉਹਨਾਂ ਦੇ ਵੀ ਲੱਗੀਆਂ ਜੀ।
ਉਹਨਾਂ ਦੇ ਵੀ ਲੱਗੀਆਂ ਸੱਟਾਂ? ਜਿਹੜੇ ਮੁੰਡੇ ਨੌਜਵਾਨ ਘੁੰਮਣ ਜਾਂਦੇ ਆ ਹਿਮਾਚਲ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਆ?
ਉਹਨਾਂ ਨੂੰ ਇਹੀ ਮੈਸੇਜ ਆ ਵੀ ਭਾਅ ਜੀ ਵੀ ਆਪਣਾ ਬਚ ਬਚਾ ਕੇ ਜਾਓ। ਇੱਕ ਵਾਰੀ ਉਹਨਾਂ ਨੂੰ ਅਕਲ ਆਉਣੀ ਚਾਹੀਦੀ ਵੀ ਥੋੜ੍ਹਾ ਪਰਹੇਜ਼ ਕਰੋ ਇਸ ਕੰਮ ਤੋਂ ਨਾ। ਇਹ ਸੋ ਦੇਖਦੇ ਵੀ ਨਹੀਂ, ਹੁਣ ਤਾਂ ਬਾਹਲਾ ਇਹਨੇ ਕੰਮ ਫੜ ਲਿਆ ਬਾਹਰ।
ਓਕੇ ਓਕੇ ਤੁਸੀਂ ਅਹੁਦੇ 'ਤੇ ਵੀ, ਤੁਹਾਡੀ ਵਾਈਫ ਅਹੁਦੇ 'ਤੇ ਆ?
ਹਾਂਜੀ, ਕੌਂਸਲਰ ਆ ਜੀ।
ਓਕੇ ਜੀ।
ਇਸ ਤੋਂ ਪਹਿਲਾਂ ਇੱਕ ਐਨ ਆਰ ਆਈ ਜੋੜੇ ਨੂੰ ਵੀ ਹਿਮਾਚਲੀਆਂ ਵੱਲੋਂ ਕੁੱਟਿਆ ਗਿਆ ਸੀ ਹਿਮਾਚਲ ਦੇ ਵਿੱਚ, ਜਿਸ ਤੋਂ ਬਾਅਦ jalandhar ਤੋਂ ਐਮ ਪੀ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਹੋਰਾਂ ਨਾਲ ਫੋਨ ਤੇ ਇਸ ਮਾਮਲੇ ਬਾਬਤ ਗੱਲਬਾਤ ਵੀ ਕੀਤੀ ਸੀ, ਪਰ ਜੋ ਬੇਸਿੱਟਾ ਰਹੀ ਤੇ ਹਿਮਾਚਲ ਸਰਕਾਰ ਗੁੰਡਿਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੀ ਨਜ਼ਰ ਆਈ ਹੈ, ਜੋ ਕਿ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। Haqeeqat TV Punjabi ਲਈ ਫਿਲੌਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।